Mansa police ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਮਾਨਸਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਐਕਸ਼ਨ ਚੱਕਿਆ ਜਾ ਰਿਹਾ ਹੈ ਤੇ ਚੈਕਿੰਗ ਦੇ ਦੌਰਾਨ ਐਸਐਸਪੀ ਮਾਨਸਾ ਨੇ ਜਾਣਕਾਰੀ ਦਿੱਤੀ ਹੈ। ਹੁਣ ਤੱਕ ਜ਼ਿਲ੍ਹੇ ਦੇ ਵਿੱਚ ਉਹਨਾਂ ਵੱਲੋਂ ਇੱਕੀ ਸੌ ਦੇ ਕਰੀਬ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾ ਕੇ ਨਸ਼ੇ ਤੋਂ ਮੁਕਤ ਕਰਵਾਇਆ ਗਿਆ ਹੈ। ਇਸੇ ਹੀ ਚੱਲਦੇ ਦੱਸ ਦਈਏ ਕਿ ਹੁਣ ਕਈ ਥਾਵਾਂ ਦੇ ਉੱਤੇ ਵੱਡੇ ਪੱਧਰ ਦੀ ਛਾਪੇਮਾਰੀ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਮਾਨਸਾ ਦੇ ਵਿੱਚ ਹੁਣ ਐਸਐਸਪੀ ਦੀ ਅਗਵਾਈ ਦੇ ਵਿੱਚ ਪੁਲਿਸ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਥਾਵਾਂ ਤੇ ਜਿਸ ਤੋਂ ਬਾਅਦ ਜਿਨ੍ਹਾਂ ਦੇ ਲੋਕ ਬੈਠ ਕੇ ਨਸ਼ੇ ਦਾ ਸੇਵਨ ਕਰਦੇ ਨੇ, ਉਹਨਾਂ ਥਾਵਾਂ ਤੇ ਚੈਕਿੰਗ ਕੀਤੀ ਗਈ ਹੈ ਤੇ ਲੋਕਾਂ ਨੂੰ ਨਸ਼ਿਆਂ ਦਾ ਸੇਵਨ ਨਾ ਕਰਨ ਦੀ ਅਪੀਲ ਕੀਤੀ ਗਈ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਤਾਂ ਨਸ਼ੇ ਦਾ ਸੇਵਨ ਨਾ ਕਰਨ ਦੀ ਅਪੀਲ ਲੋਕਾਂ ਨੂੰ ਕੀਤੀ ਤੇ ਇਸ ਦੌਰਾਨ ਐਸਐਸਪੀ ਨੇ ਦੱਸਿਆ ਕਿ ਜ਼ਿਲ੍ਹੇ ਭਰ ਦੇ ਵਿੱਚ ਚਾਰ ਸੌ ਦੇ ਕਰੀਬ ਪੁਲਿਸ ਕਰਮਚਾਰੀਆਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਹੁਣ ਤੱਕ ਮਾਨਸਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇੱਕੀ ਸੌ ਦੇ ਕਰੀਬ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚੋਂ ਭਰਤੀ ਕਰਵਾ ਕੇ ਨਸ਼ੇ ਤੋਂ ਮੁਕਤ ਕਰਵਾਇਆ ਗਿਆ ਤੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਕਿਹਾ ਕਿ ਨਸ਼ੇ ਤੋਂ ਪਰਹੇਜ਼ ਕਰੋ ਅਤੇ ਜੇਕਰ ਕੋਈ ਵਿਅਕਤੀ ਨਸ਼ੇ ਤਸਕਰੀ ਦਾ ਕੰਮ ਕਰਦਾ ਹੈ ਤੇ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤਾਂ ਕਿ ਲੋਕਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਕੀਤੀਆਂ ਜਾਣ। ਤਾਂ ਹੁਣ ਐਸਐਸਪੀ ਨੇ ਵੱਡੇ ਪੱਧਰ ਦਾ ਬਿਆਨ ਦਿੱਤਾ ਤੇ ਲੋਕਾਂ ਨੂੰ ਅਪੀਲ ਕਰ ਦਿੱਤੀ ਹੈ। ਤਾਂ ਜਿਹੜੇ ਹੁਣ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਲੋਕਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਸਰਕਾਰ ਐਕਸ਼ਨ ਮੋਡ ਦੇ ਵਿੱਚ ਹੈ ਤੇ ਸਰਕਾਰ ਹੁਣ ਅਜਿਹੀਆਂ ਕਾਰਵਾਈਆਂ ਲਗਾਤਾਰ ਕਰੇਗੀ। ਤਾਂ ਜੇਕਰ ਤੁਹਾਡੇ ਵੀ ਆਲੇ ਦੁਆਲੇ ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਓ। ਤੇ ਆਖਰ ਹੁਣ ਕੀ ਕੁਝ ਵੱਡਾ ਬਿਆਨ ਦਿੱਤਾ ਗਿਆ ਹੈ ਐਸਐਸਪੀ ਦੇ ਵੱਲੋਂ, ਤੁਸੀਂ ਸੁਣ ਸਕਦੇ ਹੋ।
ਅੱਜ ਮਾਨਸਾ ਡਿਸਟ੍ਰਿਕਟ ਕੇ ਜਿਤਨੇ ਵੀ ਡਰੱਗ ਕੰਜ਼ੰਪਸ਼ਨ ਸਪੌਟ ਹੈਗੇ ਸਾਡੇ, ਉਹ ਆਲਰੇਡੀ ਅਸੀਂ ਇੱਕ ਸਰਵੇ ਕਰਵਾਇਆ ਸੀ। ਉਹਦੇ ਵਿੱਚ ਸਾਡੇ ਡਿਸਟ੍ਰਿਕਟ ਕੇ ਚਾਲੀ ਡਰੱਗ ਕੰਜ਼ੰਪਸ਼ਨ ਸਪੌਟ ਹੈਗੇ, ਜਿੱਥੇ ਜਿਨ੍ਹਾਂ ਨੂੰ ਜੋ ਡਰੱਗ ਐਡਿਕਸ਼ਨ ਕੀ ਆਦਤ ਹੈਗੀ, ਉਹ ਉੱਥੇ ਜਾ ਕੇ ਉਹ ਨਸ਼ਾ ਸੇਵਨ ਕਰਦੇ ਹੈਗੇ। ਤੋ ਸਾਰੇ ਡਿਸਟ੍ਰਿਕਟ ਦੇ ਵਿੱਚ ਪੈਰਲਲ ਅਸੀਂ ਸਾਰੀ ਥਾਵਾਂ 'ਤੇ ਸਾਡੇ ਸਾਰੇ ਅਰਾਊਂਡ ਚਾਰ ਸੌ ਕੇ ਆਸ-ਪਾਸ ਪੁਲਿਸ ਪਰਸਨਲ ਡਿਪਿਊਟ ਕਰਕੇ ਔਰ ਇਹ ਕਰਵਾ ਰਹੇ ਹੈਗੇ। ਤੇ ਇਹਦੇ ਵਿੱਚ ਮੇਰਾ ਕੰਸਰਨ ਇਹ ਹੈਗਾ ਕਿ ਕਿਉਂਕਿ ਜਿਨ੍ਹਾਂ ਨੂੰ ਲਤ ਲੱਗ ਗਈ, ਉਹਨਾਂ ਦਾ ਇਲਾਜ ਕਰਵਾਉਣਾ ਵੀ ਸਰਕਾਰ ਕੀ ਹੀ, ਸਾਡੀ ਹੀ ਜ਼ਿੰਮੇਵਾਰੀ ਹੈਗੀ। ਜਦੋਂ ਅਸੀਂ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਹੈਗੀ, ਅਸੀਂ ਅਰਾਊਂਡ ਇੱਕੀ ਸੌ ਜੋ ਡਰੱਗ ਐਡਿਕਟ ਹੈਗੇ, ਉਹਨਾਂ ਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ ਦੇ ਵਿੱਚ ਦਾ- ਜਾ ਕੇ ਉਹਨਾਂ ਇਲਾਜ ਵੀ ਕਰਵਾਇਆ ਹੈਗਾ। ਤੋ ਜਿੱਥੇ ਰੇਲਵੇ ਸਟੇਸ਼ਨ ਹੋਇਆ, ਬੱਸ ਸਟੈਂਡ ਹੋਇਆ, ਕ੍ਰੀਮੇਸ਼ਨ ਗਰਾਊਂਡ, ਇਹ ਡਿਜ਼ਰਟਡ ਜੋ ਬਿਲਡਿੰਗ ਹੈਗੀ ਜਾਂ ਜੋ ਪਾਰਕਸ ਹੈਗੇ, ਜਿਨਕੇ ਨੇੜੇ ਨੇੜੇ ਲੋਕ ਬੈਠ ਕੇ ਔਰ ਡਰੱਗ ਕੰਜ਼ਿਊਮ ਕਰਦੇ ਹੈਗੇ, ਉਹ ਸਾਰੇ ਜੋ ਇਹ ਆਇਡੈਂਟੀਫਾਈਡ ਪਲੇਸ ਅਸੀਂ ਕੀਤੇ, ਉਹਨਾਂ ਦੇ ਵਿੱਚ ਇਸ ਕੈਟਾਗਰੀ ਕੇ ਜੋ ਪਲੇਸਿਸ ਹੈਗੇ, ਉਹ ਇਨਕਲੂਡ ਹੈਗੇ, ਜਿੱਥੇ ਅੱਜ ਅਸੀਂ ਇਹ ਕਾਸੋ ਕਰਵਾ ਰਹੇ ਹੈਗੇ। ਤਾਂ ਮੈਂ ਲੋਕਾਂ ਨੂੰ ਫਿਰ ਅਪੀਲ ਕਰਦਾ ਹਾਂ ਕਿ ਜਿਹੜੇ ਜੋ ਡਰੱਗ ਕੰਜ਼ਿਊਮ ਕਰਦੇ ਹੈਗੇ, ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲਾਣੇ ਕੇ ਲਈ ਪੁਲਿਸ ਕੋਲ ਜਾਂ ਜੋ civil hospital drug de addiction centre ਬਣਿਆ ਹੋਇਆ ਹੈਗਾ, ਓਟ ਕਲੀਨਿਕ ਹੈਗੇ, ਉੱਥੇ ਜਾ ਕੇ ਆਪਣਾ ਇਲਾਜ ਕਰਵਾਏਂ ਤਾਂ ਕਿ ਆਪਣੀ ਦੁਬਾਰਾ ਜੋ ਸਮਾਜ ਕੀ ਮੇਨ ਸਟ੍ਰੀਮ ਦੇ ਵਿੱਚ ਆ ਸਕੇ।